ਹਾਂਜੀ ਵਾਹਿਗੁਰੂ ਜੀ, ਇਸ ਵਕਤ ਅਸੀਂ ਸਾਰਾ ਪਰਿਵਾਰ ਗੁਰਦੁਆਰਾ ਮਹਿੰਦਿਆਣਾ ਸਾਹਿਬ ਕਲਗੀਧਰ ਪਾਤਸ਼ਾਹ ਜੀ ਚਰਨ ਛੋਹ ਸਥਾਨ ਦੇ ਉੱਤੇ ਜਾ ਰਹੇ ਹਾਂ। ਕਾਕਾ ਖੁਸ਼ਪ੍ਰੀਤ ਸਿੰਘ ਜੀ ਨੇ ਥਾਰ ਗੱਡੀ ਲਿਆਂਦੀ ਹੈ ਅਤੇ ਗੁਰੂ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਉੱਥੇ ਜਾ ਰਹੇ ਹਾਂ। ਬਾਣੀ ਪੜ੍ਹਦੇ ਜਾਵਾਂਗੇ ਅਤੇ ਉੱਥੇ ਜਾ ਕਰਕੇ ਇਤਿਹਾਸ ਬਾਰੇ ਜਾਣੂ ਹੋਵਾਂਗੇ ਅਤੇ ਗੁਰੂ ਪਾਤਸ਼ਾਹ ਜੀ ਇੱਥੇ ਆਏ ਸਨ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਆਕਾਰ ਹੁਕਮ ਨ ਕਹਿਆ ਜਾ। ਹੁਕਮੀ ਹੋਵਣ ਜੀ ਹੁਕਮ ਮਿਲੇ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਇਕਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨ ਕੋਈ। ਗਾਵੇ ਕੋ ਤਾਣ ਹੋਵੇ ਕਿਸੈ ਤਾਣ, ਗਾਵੇ ਕੋ ਦਾਤ ਜਾਣੀ ਨਿਸ਼ਾਨ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਜ ਕਰੇ ਤਨ ਖੇਹ, ਗਾਵੇ ਕੋ ਜੀ ਲੈ ਫਿਰਦੇ। ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੇ ਹਾਜ਼ਰਾ ਹਦੂਰ। ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿੱਚ ਰਤਨ ਜਵਾਹਰ ਮਾਣਕ।
ਜੇ ਗੁਰ ਏਕੇ ਸਿੱਖ ਸੁਣੀ।
ਗੁਰਾ ਇੱਕ ਦੇ ਬੁਝਾਈ।
ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ।
ਜੇ ਜੁਗ ਚਾਰੇ ਆਰਜਾ ਨਵਾਂ ਖੰਡਾ ਵੇ ਜਾਣੀ ਚਲੋ।
ਹੋਰ ਸੋਹਣੀ ਹੋਏ। ਨਾਲ ਚਲੇ ਸਭ ਕੋਏ।
ਚੰਗਾ ਨਾਉ ਰਖਾਏ ਕੈ।
ਜਸ ਕੀ ਜਗ
ਜੇ ਤਿਸ ਨਦਰ ਨ ਆਵਈ।
ਬਾਤ ਨ ਪੁੱਛੇ ਕੇ।
ਕੀਟਾ ਅੰਦਰ ਕੀਟ ਕਰ।
ਦੋਸੀ ਦੋਸ ਕਰੇ।
ਨਾਨਕ ਨਿਰਗੁਣ ਗੁਣ ਕਰੇ।
ਗੁਣਵੰਤਿਆ ਗੁਰ ਦੇ।
ਤੇਹਾ ਕੋਇ ਨ ਸੁਝਈ।
ਜਿਸ ਗੁਣ ਕੋਇ ਕਰੇ।
ਸੁਣੈ ਸਿੱਧ ਪੀਰ ਸੁਰਨਾਥ।
ਸੁਣਿਆ ਤਬ ਤਬ ਆਕਾਸ।
ਸੁਣੈ ਦੀਪ ਲੋ ਪਾਤਾਲ।
ਕੋਈ ਨ ਸਕੇ ਕਾਲ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਆ ਦੂਖ ਪਾਪ ਕਾ ਨਾਸ।
ਸੁਣੈ ਈਸਰ ਬਰਮਾ ਇੰਦ।
ਸੁਣਿਆ ਨਾਉ।
ਏਵੜ ਉੱਚਾ ਹੋਵੇ ਕੋਏ।
ਜਿਸ ਉੱਚੇ ਕੋ ਜਾਣੈ ਸੋਏ।
ਏਵੜ ਆਪ ਜਾਣੈ ਆਪ ਆਪ।
ਨਾਨਕ ਨਦਰੀ ਕਰਮੀ ਦਾਤ।
ਬਹੁਤਾ ਕਰਮ ਲਿਖਿਆ ਨਾ ਜਾਏ।
ਵੱਡਾ ਦਾਤਾ ਤਿਲ ਨ ਤਮਾਏ।
ਕੇਤੇ ਮੰਗੇ ਜੋਧ ਵਪਾਰ।
ਕੇਤੇ ਗੰਧ ਨਹੀਂ ਵਿਚਾਰ।
ਕੇਤੇ ਖਪਤ ਉਠੇ ਵੇਕਾਰ।
ਕੇਤੇ ਲੈ ਲੈ ਮੁਕਰ ਪਾਏ।
ਕੇਤੇ ਲਖ ਲਖ ਗੇੜਾ ਆਖੀਐ।
ਲਖ ਵੀਸ। ਏਕ ਨਾਮ ਜਗਦੀਸ਼।
ਵੇਦ ਰਾਹੇ ਪਤ ਪਵੜੀਆਂ।
ਚੜੀ ਉਗਾਈ ਉਥੇ ਪਾਏ।
ਨਾਨਕ ਗਿਆ ਜਾਪੇ ਜਾਏ।
ਧਰਮ ਖੰਡ ਕਾ ਇਹੋ ਧਰਮ।
ਗਿਆਨ ਖੰਡ ਕਾ ਆਖੋ ਕਰਮ।
ਕੇਤੇ ਬ੍ਰਹਮਣੀ ਬਸੰਤਰ।
ਕੇਤੇ ਕਾਨ ਮਹੇਸ਼।
ਕੇਤੇ ਬਰਮੇ ਘਾੜਤ ਘੜੀਐ।
ਰੂਪ ਰੰਗ ਕੇ ਵੇਸ।
ਕੇਤੇ
ਕਿਤਿਆ ਕਰਮ ਭੂਮੀ ਮੇਰ ਕੀਤੀ।
ਕੇਤੇ ਧੂਪ ਦੇਸ।
ਕੇਤੇ ਇੰਦ ਚੰਦ ਸੂਰ ਕੇਤੇ।
ਕੇਤੇ ਮੰਡਲ ਦੇਸ।
ਕੇਤੇ ਸਿੱਧ ਬੁੱਧ ਨਾਥ ਕੇਤੇ।
ਕੇਤੇ ਦੇਵੀ ਵੇਸ।
ਕੇਤੇ ਦੇਵ ਦਾਨਵ ਮੁਨ ਕੇਤੇ।
ਕੇਤੇ ਰਤਨ ਸਮੁੰਦ।
ਕੇਤੀਆ ਬਤਾਉ।
ਭਾਂਡਾ ਭਾਉ ਅੰਮ੍ਰਿਤ ਘਟਾਲ।
ਘੜੀਏ ਸ਼ਬਦ ਸੱਚੀ ਟਕਸਾਲ।
ਅੰਦਰ ਕਰਮ ਤਨਕਾਰ।
ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤਿਸ ਰਾ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਵਾਰ ਜਿਨ ਤੁਮੇ ਸੰਭਾਰਾ ਸੁਆਮੀ।
ਕੋ ਮਨ ਵਿਸਾਰੇ।
ਕਹੇ ਨਾਨਕ ਮਨ ਮੇਰੇ।
ਸਦਾ ਰੋ ਹਰ ਨਾਲੇ।
ਸਾਚੇ ਸਾਹਿਬਾ।
ਕਿਆ ਨਹੀਂ ਕਰ ਤੇਰੇ।
ਘਰ ਤਾਂ ਤੇਰੇ ਸਭ ਕਿਛ ਹੈ।
ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ।
ਨਾਮ ਮਨ ਵਸਾਵੇ।
ਨਾਮ ਜਿਨ ਕੇ ਮਨ ਵਸਿਆ।
ਵਾਜੇ ਸ਼ਬਦ ਘਨੇਰੇ।
ਕਹੇ ਨਾਨਕ ਸੱਚੇ ਸਾਹਿਬ।
ਕਿਆ ਨਹੀਂ ਕਰ ਤੇਰੇ।
ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਘਰ ਸ਼ਾਂਤ ਸੁਖ ਮਨ ਆਏ ਵਸਿਆ।
ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਭੇਟੋ।
ਰਾਈ ਕਿਨੇ ਨ ਪਾਇਆ।
ਏ ਮਨ ਪਿਆਰਿਆ, ਇਹ ਕੁਟੰਬ ਤੂੰ ਜੇ ਦੇਖਦਾ, ਸਾਹ ਤੇਰੇ ਚੱਲੇ ਨਾਹੀ।
ਤੂੰ ਸਦਾ ਸੱਚ ਸਮਾਲੇ। ਚੱਲੇ ਨਾਹੀ ਤੇਰੇ ਨਾਲੇ। ਇਸ ਨਾਲ ਕਿਉ ਚਿਤ ਲਾਈਐ।
ਐਸਾ ਕੰਮ ਮੂਲੇ ਨਾ ਕੀਚੈ।
ਅੰਤ ਪਛੋਤਾਈਐ।
ਸਤਿਗੁਰੂ ਕਾ ਉਪਦੇਸ਼ ਸੁਣ ਤੂੰ।
ਹੋਵੇ ਤੇਰੇ ਨਾਲੇ।
ਕਹੇ ਨਾਨਕ ਮਨ ਪਿਆਰੇ, ਜਿਨ ਏਤ ਭਰਮ ਭੁਲਾਇਆ,
ਤੂੰ ਸਦਾ ਸੱਚ ਮੈਂ ਤਾਂ ਮਨ ਬੋਲ ਪਾਇਆ।
ਕੁਰਬਾਨ ਕੀਤਾ ਤਿਸੇ ਵਿਟਹੁ।
ਮੋਹ ਬਿਠਾਇਆ।
ਕਹੇ ਨਾਨਕ ਮਨ ਚੰਚਲ।
ਰਾਈ ਕਿਨੇ ਨ ਪਾਇਆ।
ਏ ਮਨ ਪਿਆਰਿਆ, ਇਹ ਕੁਟੰਬ ਤੂੰ ਜੇ ਦੇਖਦਾ, ਸਾਹ ਤੇਰੇ ਚੱਲੇ ਨਾਹੀ।
ਸਦਾ ਸੱਚ ਸਮਾਲੇ। ਚੱਲੇ ਨਾਹੀ ਤੇਰੇ ਨਾਲੇ। ਇਸ ਨਾਲ ਕਿਉ ਚਿਤ ਲਾਈਐ।
ਐਸਾ ਕੰਮ ਮੂਲੇ ਨਾ ਕੀਚੈ।
ਅੰਤ ਪਛੋਤਾਈਐ।
ਸਤਿਗੁਰੂ ਕਾ ਉਪਦੇਸ਼ ਸੁਣ ਤੂੰ।
ਹੋਵੇ ਤੇਰੇ ਨਾਲੇ।
ਕਹੇ ਨਾਨਕ ਮਨ ਪਿਆਰੇ, ਅਗਮ ਅਗੋਚਰਾ, ਅੰਤੁ ਨਾ ਪਾਇਆ ਕਿਨੇ ਤੇਰਾ।
ਤੂੰ ਸਦਾ ਸੱਚ ਸਮਾਲੇ। ਤੇਰਾ ਅੰਤ ਨ ਪਾਇਆ। ਆਪਣਾ ਆਪ ਤੂੰ ਜਾਣੇ।
ਜੀ ਜੰਤ ਸਭ ਖੇਲ ਤੇਰਾ।
ਜਾਂ ਕੋ ਆਖ ਵਖਾਣੇ।
ਆਖੇ ਤਾਂ ਵੇਖੇ ਸਭ ਤੂੰ ਹੈ।
ਜਲ ਤੋਂ ਪਾਇਆ।
ਕਹੇ ਨਾਨਕ ਤੂੰ ਸਦਾ ਕੀ ਚਾਲ ਨਿਰਾਲੀ ਤੇ ਚਲੇ ਸੇ ਨਾਨਕ ਸੱਚੇ ਸਾਹਿਬ।
ਭਾਵੇ ਤਿਵ ਚਲਾਵੇ।
ਇਹੋ ਸੋਹਿਲਾ ਸ਼ਬਦ ਸੁਹਾਵਾ।
ਸਭ ਸੁਹਾਵਾ ਸਦਾ ਸਲਾਹ ਸੁਣਾਇਆ।
ਇਹੋ ਤਿਨ ਕੇ ਮਨ ਵਸਿਆ।
ਤੇ ਵਣਜਾਰੇ।
ਕਹੇ ਨਾਨਕ ਜਿਨ ਮਨ ਨਿਰਮਲ।
ਸਦਾ ਰਹੋ ਗੁਰ ਨਾਲੇ।
ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ।
ਸਨਮੁਖ ਸਿੱਖ ਕੋਈ ਜੀਉ ਰੇ ਗੁਰ ਨਾਲੇ।
ਗੁਰ ਕੇ ਚਰਨ ਹਿਰਦੇ ਧਿਆਏ।
ਅੰਤਰਾਤਮੈ ਸਮਾਲੇ।
ਆਪ ਛੱਡ ਸਦਾ ਰਹਿ ਪਰਨੇ।
ਮੈਂ ਨਾਮ ਨ ਜਾਣੇ ਕੋਏ।
ਕਹੇ ਨਾਨਕ ਸੁਣੋ ਸੰਤੋ, ਜੇ ਕੋ ਗੁਰ ਤੇ ਵਿਮੁਖ ਹੋਵੇ, ਫਿਰ ਮੁਕਤ ਪਾਏ ਲਾਗ ਚਰਣੀ।
ਸਨਮੁਖ ਹੋਏ। ਸਤਿਗੁਰ ਮੁਕਤ ਨ ਪਾਵੇ।
ਸਤਿਗੁਰ ਸ਼ਬਦ ਸੁਣਾਏ। ਕਹੇ ਨਾਨਕ ਵਿਚਾਰ ਦੇਖੋ।
ਸਤਿਗੁਰ ਮੁਕਤ ਨ ਪਾਏ।
ਆਵੋ ਸਿੱਖ ਸਤਿਗੁਰੂ ਕੇ ਪਿਆਰਿਓ। ਹਰ ਹਰ ਨਿਤ ਕਰੇ ਰਸਨਾ, ਚਿਤ ਜਨ ਕਾ ਹਿਰ ਲਿਆ ਮਾਇਆ।
ਸੇਵਾ ਕਛੂ ਨ ਜਾਣੀ। ਬੋਲਨ ਭੈ ਰਵਾਣੀ।
ਕਹੇ ਨਾਨਕ ਸਤਿਗੁਰੂ ਬਾਝੋਂ। ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਤਾਇਓ।
ਸਾਚ ਕੋ ਸੁਣਿਓ ਸੇਵੇ।
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਕਾਹੂ ਉਤਰਿਓ ਸਿਰ।
ਕਾਹੂ ਲੈ ਪਾਹਨ ਪੂਰ ਤਰਿਓ ਸਿਰ, ਕਾਹੂ ਲਿੰਗਰੇ ਲਟਕਾਇ ਚੜ।
ਕੇਰ ਬਾਚੀ ਸ਼ਾਮੇ।
ਕਾਹੂ ਬਿਸਾਖੋ ਸੀਸ ਨਿਵਾਇਓ।
ਕੈ ਬਸ।
ਕੋ ਮਰਤਾਨ ਕੋ ਪੂਜਣ ਧਾਇਓ।
ਕਿਰਿਆ ਊਰਜੋ ਸਭ ਜਗ।
ਸ੍ਰੀ ਭਗਵਾਨ ਕੋ ਭੇਦ ਨ ਪਾਇਓ।
ਕਿਰਿਆ ਊਰਜੋ ਸਭ ਸਭ।
ਸ੍ਰੀ ਅਚਲ ਮੂਰਤ ਅਨੁਭਵ ਪ੍ਰਕਾਸ਼।
ਸਕਤ ਕੇ। ਤੋਜ ਕੀਜੇ।
ਕੋਟ ਇੰਦਰ ਇੰਦਰਾਣ ਸਾਹੂ ਸਾਹਣ।
ਸਹਾਣ ਗਣੀਜੇ।
ਤ੍ਰਿਭਵਨ ਮਹੀਪ ਸੁਰ ਨਰ ਅਸੁਰ।
ਨੇਤ ਨੇਤ ਬੈਣ ਤੈਣ ਕਹਿ
ਤਵ ਸਰਬ ਨਾਮ ਕਥੇ ਕਵਨ।
ਕਰਮ ਵਰਨਤ
ਕਰਮ ਨਾਮ ਵਰਨਤ ਸਮਤ ਭੁਜੰਗ।
ਤਾ।
ਪਰਮ ਪਰਮ ਪਰਮੇਸ਼ਵਰੰ ਪੁਰੁਸ਼ ਪਾਲੰ।
ਸਦਾ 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 ਦਿਆਲੰ।
ਅਛੇਦੀ ਭੇਦੀ ਨਾਮ ਕਾਮੰ।
ਸੰਤੋ ਪ੍ਰਾਜੀ ਸਮ ਸਮ ਧਾਮੰ।
ਤੇਰਾ ਜੋਰ ਚਾਤਰੀ ਛੰਦ। ਜਲੇ ਹੈ ਥਲੇ ਹੈ ਅਪੀਤ ਹੈ ਅਪੇ ਹੈ ਪ੍ਰਭੂ ਹੈ ਅਜੂ ਹੈ ਆਦੇਸ ਹੈ ਭੁਜੰਗ ਪ੍ਰਜਾਤ ਸੰਦ।
ਜਲੇ ਹੋਏ ਹੈ ਪੀਤੈ ਪੈ ਪ੍ਰਭੂ। ਹੈ ਦੇਸ ਹੈ ਆਪੇਸ ਹੈ। ਅਗਾਤੇ ਵਾਤੇ ਨੰਦੀ ਸਰੂਪੇ।
ਨੇ ਕਿਰਪਾ ਕੀਤੀ ਹੈ ਜੀ, ਅਸੀਂ ਮਹਿੰਦਿਆਣਾ ਸਾਹਿਬ ਵਿਖੇ ਆ ਗਏ ਹਾਂ ਤੇ ਮੈਂ ਪਹਿਲਾਂ ਉਤਰਦਾ ਥੱਲੇ। ਇੱਕ ਮਿੰਟ, ਹੁਣ ਬੋਲੋ। ਤੇ ਮਹਿੰਦਿਆਣਾ ਸਾਹਿਬ ਵਿਖੇ ਆ ਗਏ ਹਾਂ, ਅਸੀਂ ਦਰਸ਼ਨ ਮੇਲੇ ਕਰਾਂਗੇ ਤੇ ਤੇ ਗੁਰੂ ਜੀ ਦੀਆਂ ਬਖਸ਼ਿਸ਼ਾਂ ਹੋ ਗਈਆਂ ਨੇਗੀਆਂ ਤੇ ਦਰਸ਼ਨ ਮੇਲੇ ਕਰਕੇ ਗੁਰੂ ਜੀ ਦੀ ਕਿਰਪਾ ਦੇ ਨਾਲ ਫਿਰ ਅਸੀਂ ਵਾਪਸ ਜਾਵਾਂਗੇ। ਤੇ ਹਾਂਜੀ, ਉਤਰੋ ਸਿੰਘ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮਹਿੰਦਿਆਣਾ ਸਾਹਿਬ ਦੇ ਦਰਸ਼ਨ ਕਰ ਰਹੇ ਹਾਂਗੇ। ਵਾਹਿਗੁਰੂ ਜੀ ਦੀ ਕਿਰਪਾ ਹੋ ਗਈ ਹੈਗੀ, ਖੁਸ਼ੀਆਂ ਜ਼ਾਹਰ ਕਰ ਰਹੇ ਹਾਂਗੇ। ਅਸੀਂ ਨਿਹਾਲੂਵਾਲ ਤੋਂ ਅੱਜ ਬੇਟੇ ਨੇ ਥਾਰ ਲਿਆਂਦੀ ਸੀ, ਖੁਸ਼ਪ੍ਰੀਤ ਨੇ, ਤੇ ਕਹਿੰਦੇ ਜੀ ਆਪਾਂ ਸ਼ੁਕਰਾਨਾ ਕਰਨ ਵਾਸਤੇ ਜਾਣਾਗਾ ਤੇ ਮਹਿੰਦਿਆਣਾ ਸਾਹਿਬ ਵਿਖੇ। ਸੋ ਮਹਿੰਦਿਆਣਾ ਸਾਹਿਬ ਵਿਖੇ ਸ਼ੁਕਰਾਨਾ ਕਰਨ ਵਾਸਤੇ ਜਾ ਰਹੇ ਹਾਂ। ਤੁਰੇ ਜਾਂਦੇ ਥੋੜ੍ਹਾ ਜਿਹਾ ਪਿੱਛੇ ਨੂੰ ਝਾਕੋ, ਤੁਰੇ ਜਾਂਦੇ ਪਿੱਛੇ ਨੂੰ। ਹਾਂ, ਠੀਕ ਹੈ ਜੀ, ਠੀਕ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਉਣਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੁਗਲ ਰਾਜ ਸਮੇਂ ਰਾਏਕੋਟ, ਲੰਮੇ ਜੱਟਪੁਰੇ ਅਤੇ ਪਿੰਡ ਮਾਣੂਕੇ ਸੰਗਤਾਂ ਨੂੰ ਨਿਹਾਲ ਕਰਦੇ ਹੋਏ ਇਸੇ ਢਾਬ ਮਹਿਤਿਆਣਾ ਪਹੁੰਚੇ। ਇਸ ਢਾਬ ਦਾ ਪਵਿੱਤਰ ਜਲ ਦੇਖ ਕੇ ਇੱਥੇ ਠਹਿਰੇ। ਦੋ ਤਿੰਨ ਮੀਲ ਤੱਕ ਕੋਈ ਵਸੋਂ ਨਹੀਂ ਸੀ। ਇਸ ਢਾਬ ਉੱਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਸਿੰਘਾਂ ਨੇ ਦਾਤਣ ਕੁਰਲਾ ਕਰਕੇ ਇਸ਼ਨਾਨ ਕੀਤਾ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅੰਤਰ ਧਿਆਨ ਹੋ ਕੇ ਨਿਰੰਕਾਰ ਨਾਲ ਬਿਰਤੀ ਜੋੜ ਤੇ ਭਾਣਾ ਮਿੱਠਾ ਕਰਕੇ ਮੰਨਿਆ। ਭਾਈ ਦਇਆ ਸਿੰਘ ਨੇ ਪਿਤਾ ਗੁਰਦੇਵ ਨੂੰ ਬੇਨਤੀ ਕੀਤੀ ਕਿ ਸਿੰਘ ਅਤੇ ਸਾਰਾ ਪਰਿਵਾਰ ਵਿਛੜ ਗਿਆ ਹੈ ਤੇ ਅੱਗੇ ਦਾ ਕੀ ਵਿਚਾਰ ਹੈ, ਇਸ ਔਰੰਗਜ਼ੇਬ ਦਾ ਸ਼ਬਦ ਨਾਲ ਹੀ ਉਧਾਰ ਕਰੋ। ਗੁਰੂ ਸਾਹਿਬਾਨ ਨੇ ਝੱਟ ਸੀਨੇ ਨਾਲ ਤੇਗ ਲਾ ਲਈ ਤੇ ਕਹਿਣ ਲੱਗੇ, ਭਾਈ ਦਇਆ ਸਿੰਘ, ਮੈਂ ਕਰਜ਼ਾ ਉਤਾਰ ਕੇ ਸੁਰਖਰੂ ਹੋ ਗਿਆ ਹਾਂ। ਸ੍ਰੀ ਗੁਰੂ ਸਾਹਿਬ ਜੀ ਦੀ ਨਿਮਰਤਾ ਸਾਹਿਤ ਕਹਿਣ ਲੱਗੇ, ਸਿੰਘ ਤੇ ਸ਼ੇਰ ਇੱਕ ਹੀ ਜੰਗਲ ਦੇ ਬਾਦਸ਼ਾਹ ਹੁੰਦੇ ਹਨ। ਸਿੰਘੋ, ਨਿਰੰਕਾਰ 'ਤੇ ਭਰੋਸਾ ਰੱਖੋ। ਭਾਈ ਦਇਆ ਸਿੰਘ ਨੇ ਸੰਗਤਾਂ ਦੇ ਰੂਪ ਵਿੱਚ ਪਾਤਸ਼ਾਹ ਗੁਰਦੇਵ ਨੂੰ ਫਿਰ ਬੇਨਤੀ ਕੀਤੀ। ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਿਮਰਤਾ ਸਾਹਿਤ ਬੋਲੇ, ਸਿੰਘੋ, ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ, ਉਦੋਂ ਪਿਤਾ ਨੂੰ ਦੇਸ਼ ਤੋਂ ਵਾਰਿਆ ਮੈਂ। ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਕਿਵੇਂ ਗੁਜ਼ਾਰਿਆ ਸਮਾਂ ਗੁਜ਼ਰਿਆ ਮੈਂ। ਚਾਰ ਪੁੱਤਰਾਂ ਚਾਰ ਪੁੱਤਰ ਸਨ ਬਖਸ਼ੇ ਪਰਮਾਤਮਾ ਨੇ, ਉਹ ਵੀ ਜੋੜੀ ਜੋੜਾ ਕਰਕੇ ਵਾਰਿਆ ਮੈਂ। ਮੈਨੂੰ ਸ਼ਹਿਨਸ਼ਾਹ ਨਾ ਤੁਸੀਂ ਕਹੋ ਸਿੰਘੋ, ਕਿਸ਼ਤਾਂ ਨਾਲ ਮੈਂ ਕਰਜ਼ਾ ਉਤਾਰਿਆ ਮੈਂ। ਗੁਰੂ ਸਾਹਿਬ ਗੁਰੂ ਸਾਹਿਬ ਨਿਮਰਤਾ ਨਾਲ ਕਹਿਣ ਲੱਗੇ, ਸੰਗਤ ਗੁਰੂ ਨਾਲੋਂ ਵੱਡੀ ਹੈ। ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਪਿਤਾ ਦਿੱਲੀ ਨੂੰ ਤੁਰਿਆ। ਸੰਗਤ ਦੇ ਕਹਿਣ 'ਤੇ ਅਨੰਦਪੁਰ ਛੱਡਿਆ। ਸੰਗਤ ਦੇ ਆਪੇ ਹੀ ਚਮਕੌਰ ਗੜ੍ਹੀ ਛੱਡੀ। ਸੰਗਤ ਦੇ ਰੂਪ ਵਿੱਚ ਫਿਰ ਤੁਸੀਂ ਕਹਿਣ ਲੱਗੇ ਹੋ। ਵਿਚਾਰਾਂ ਕਰਦਿਆਂ ਸ਼ਾਮ ਹੋ ਗਈ। ਸੰਗਤ ਦੇ ਕਹਿਣ 'ਤੇ ਜ਼ਫ਼ਰਨਾਮਾ ਲਿਖਣ ਦਾ ਇੱਥੇ ਹੀ ਮਨ ਬਣਾ ਲਿਆ। ਇਸ ਢਾਲ 'ਤੇ ਰਹਿਣ ਲਈ ਕੋਈ ਜਗ੍ਹਾ ਨਹੀਂ ਸੀ। ਗੁਰੂ ਸਾਹਿਬ ਰਾਤ ਨੂੰ ਪਿੰਡ ਚੱਕਰ ਜਾ ਬਿਰਾਜੇ। ਅਗਲੇ ਦਿਨ ਪਿੰਡ ਤਖਤੂਪੁਰਾ, ਪਿੰਡ ਮੱਧੇ ਹੁੰਦੇ ਹੋਏ ਪਿੰਡ ਦੀਨਾ ਸਾਹਿਬ, ਲਖਮੀਰ ਅਤੇ ਕਸ਼ਮੀਰ ਕੋਲ ਰਹਿਣ ਦਾ ਮਨ ਬਣਾ ਲਿਆ। ਇੱਥੇ ਹੀ ਜ਼ਫ਼ਰਨਾਮਾ ਲਿਖ ਕੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘਾਂ ਰਾਹੀਂ ਔਰੰਗਜ਼ੇਬ ਨੂੰ ਔਰੰਗਾਬਾਦ ਵਿਖੇ ਭੇਜ ਦਿੱਤਾ। ਇਸ ਸਥਾਨ ਨੂੰ ਗੁਰੂ ਜੀ ਦੀ ਬਖਸ਼ਿਸ਼ ਹੈ। ਜੋ ਵੀ ਆਸ ਲੈ ਕੇ ਆਉਂਦਾ ਹੈ, ਅਰਦਾਸ ਪੂਰੀ ਬਿਰਥੀ ਨਹੀਂ ਜਾਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਹਾਂ, ਹੁਣ ਦਰਸ਼ਨ ਕਰਦੇ ਹਾਂ ਸਾਹਮਣੇ। ਸਤਿਗੁਰ ਹੋਏ ਨਿਹਾਲ ਤਾਂ ਸਰਧਾ ਪੂਰੀਏ, ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਏ। ਮੱਥਾ ਟਿਕਾ ਦਿਓ।
ਹਾਂਜੀ ਵਾਹਿਗੁਰੂ ਜੀ, ਹੁਣ ਐਸੇ ਵਕਤ ਇਸ ਵਕਤ ਅਸੀਂ ਜੋ ਇਹ ਬਣਾਏ ਹੋਏ ਨੇ ਮਹਿੰਦਿਆਣਾ ਸਾਹਿਬ ਵਿਖੇ ਸੋਹਣੀਆਂ ਸੋਹਣੀਆਂ ਤਸਵੀਰਾਂ, ਤੇ ਉਹਨਾਂ ਦੇ ਅਸੀਂ ਦਰਸ਼ਨ ਕਰ ਰਹੇ ਹਾਂ ਸਾਰੇ। ਤੇ ਮਹਿੰਦਿਆਣੇ ਦਾ ਇਤਿਹਾਸ ਪੜ੍ਹਿਆ ਕਿ ਇੱਥੇ ਕਲਗੀਆਂ ਵਾਲੇ ਪਾਤਸ਼ਾਹ ਜੀ ਮਾਣੂਕਿਆਂ ਤੋਂ ਢਾਬ ਦੇ ਉੱਤੇ ਆਏ ਤੇ ਆ ਕਰਕੇ ਭਾਈ ਦਇਆ ਸਿੰਘ, ਭਾਈ ਮਾਨ ਸਿੰਘ, ਭਾਈ ਧਰਮ ਸਿੰਘ ਤੇ ਹੋਰ ਸਿੰਘਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਕਿ ਅੱਗੇ ਇਹਦਾ ਪ੍ਰੋਗਰਾਮ ਕਿਵੇਂ ਬਣਾਉਣਾ ਹੈ, ਤੇ ਫਿਰ ਗੁਰੂ ਸਾਹਿਬ ਇੱਥੋਂ ਅੱਗੇ ਚਾਲੇ ਪਾਏ ਸੀ। ਇਹ ਬੜਾ ਸੋਹਣਾ ਲਿਖਿਆ ਹੋਇਆ, ਮੀਰ ਮੰਨੂ ਦੇ ਜ਼ੁਲਮ ਤੇ ਅਤੇ ਸਿਦਕ ਦੀਆਂ ਸਿੰਘਣੀਆਂ। ਅੱਖੀਂ ਤੱਕ ਲੋ ਸਿੰਘਣੀਆਂ ਪੰਥ ਖਾਤਰ, ਟੋਟੇ ਹੱਸ ਹੱਸ ਜਿਗਰ ਦੇ ਵਾਰ ਰਹੀਆਂ। ਟੰਗੇ ਨੇਜਿਆਂ ਤੇ ਗਲੀਂ ਹਾਰ ਪਾ ਕੇ, ਟੁਕੜੇ ਬੱਚਿਆਂ ਦੇ ਝੋਲੀ ਡਾਰ ਰਹੀਆਂ। ਪੀਹ ਪੀਹ ਚੱਕੀਆਂ ਮਨ ਨੂੰ ਮੰਨੂ ਦੇ ਜ਼ੁਲਮ ਝੱਲਣ, ਭਾਣਾ ਮੰਨਦੀਆਂ ਸ਼ੁਕਰਗੁਜ਼ਾਰ ਰਹੀਆਂ। ਰਹਿ ਕੇ ਭੁੱਖੀਆਂ ਪਿਆਸੀਆਂ ਸਿਦਕਣਾਂ, ਇਹ ਚੰਦਨ ਸਿੱਖੀ ਦਾ ਮਹਿਲ ਉਸਾਰ ਰਹੀਆਂ। ਸੋ ਦੇਖੋ ਕਿਵੇਂ ਬੱਚਿਆਂ ਦੇ ਟੋਟੇ ਕੀਤੇ ਜਾ ਰਹੇ ਨੇ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਈਂ ਮੀਆਂ ਮੀਰ ਜੀ ਕੋਲੋਂ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਰਖਵਾਈ। ਸੋ ਉਸ ਸਮੇਂ ਦਾ ਦ੍ਰਿਸ਼ ਪੇਸ਼ ਕੀਤਾ ਹੈ ਚਿੱਤਰਕਾਰ ਨੇ। ਆਰਟਿਸਟ ਅਜੀਤ ਸਿੰਘ ਸੁਨਾਮ, ਇਕਬਾਲ ਸਿੰਘ, ਮੋਹਨ ਸਿੰਘ ਮਾਣੂਕੇ ਮੱਲਾ, ਜਿਨ੍ਹਾਂ ਨੇ ਰਲ ਕੇ ਇਹ ਤਸਵੀਰਾਂ ਬਣਾਈਆਂ ਨੇ। ਇਹ ਭਾਈ ਦਿਆਲਾ ਜੀ ਨੇ, ਜਿਨ੍ਹਾਂ ਨੂੰ ਦੇਗ ਦੇ ਵਿੱਚ ਪਾਪੀਆਂ ਨੇ ਉਬਾਲ ਦਿੱਤਾ ਸੀ। ਨੌਵੇਂ ਗੁਰਾਂ ਦਾ ਸਿੱਖ ਜੋ ਭਾਈ ਦਿਆਲਾ, ਵੇਖੋ ਉਬਲਦੀ ਦੇਗ ਵਿੱਚ ਕੜ੍ਹੀ ਜਾਂਦਾ। ਨੇਤਰ ਖੋਲ੍ਹੇ ਤੇ ਫਰਕਦੇ ਬੁੱਲ੍ਹ ਦੋਵੇਂ, ਬਸ ਤੁਕਾਂ ਹੈ ਬਾਣੀ ਦੀਆਂ ਪੜ੍ਹੀ ਜਾਂਦਾ। ਪਿਆਰੇ ਸਿੱਖ ਨੂੰ ਠੰਡ ਮਹਿਸੂਸ ਹੁੰਦੀ, ਭਾਵੇਂ ਜ਼ਾਲਮਾਂ ਦਾ ਸੀਨਾ ਸੜੀ ਜਾਂਦਾ। ਜਿਵੇਂ ਜਿਵੇਂ ਹੈ ਬੀਲੇ ਅੱਗ ਬਲਦੀ, ਰੰਗ ਸਿੱਖੀ ਨੂੰ ਹੋਰ ਵੀ ਚੜ੍ਹੀ ਜਾਂਦਾ। ਸੋ ਐਸੇ ਪਿਆਰੇ ਗੁਰੂ ਜੀ ਦੇ ਸਿੱਖ ਧਰਮ ਤੋਂ ਨਹੀਂ ਡੋਲੇ ਤੇ ਕੁਰਬਾਨ ਹੋ ਗਏ ਦੇਸ਼ ਤੋਂ, ਕੌਮ ਤੋਂ, ਸਿੱਖੀ ਦੀ ਸਦਕ ਖਾਤਰ।
ਆਪਾਂ ਅਰਦਾਸ ਦੇ ਵਿੱਚ ਪੜ੍ਹਦੇ ਹਾਂ ਨਾ ਕਿ ਸਿੰਘਾਂ ਨੇ ਪੁੱਠੀਆਂ ਖੱਲਾਂ ਲਹਾਈਆਂ। ਇਹ ਭਾਈ ਜੈ ਸਿੰਘ ਜੀ ਜਿਨ੍ਹਾਂ ਨੇ ਆਪਣੀ ਪੁੱਠੀ ਖੱਲ ਲਹਾਈ, ਮੋਮਨਾਂ ਦਾ ਹੁੱਕਾ ਨਹੀਂ ਚੱਕਿਆ, ਉਹਨਾਂ ਦਾ ਗਠੜੀ ਨਹੀਂ ਚੱਕੀ ਹੁੱਕੇ ਵਾਲੀ, ਕਹਿੰਦਾ ਮੈਂ ਹੀ ਨਹੀਂ ਚੱਕਾਂਗਾ, ਮੈਂ ਗੁਰੂ ਦਾ ਸਿੱਖ ਹਾਂ, ਅਤੇ ਆਪ ਪੁੱਠੀ ਖੱਲ ਲਹਾ ਦਿੱਤੀ ਸਿੰਘ ਨੇ। ਸੋ ਆਪਾਂ ਅਰਦਾਸ ਦੇ ਵਿੱਚ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਪੁੱਠੀਆਂ ਖੱਲਾਂ ਲਹਾਈਆਂ, ਖੋਪਰੀਆਂ ਉਤਰਵਾਈਆਂ, ਸੇ ਪੁੱਠੀ ਗੱਲ ਖੱਲ ਇਸ ਗੁਰਸਿੱਖ ਨੇ ਲਹਾਈ ਸੀ, ਭਾਈ ਜੈ ਸਿੰਘ ਰਵਿਦਾਸੀਆ ਸਿੰਘ, ਭਾਈ ਜੈ ਸਿੰਘ ਖੱਲ ਖੱਟ। ਹਾਂ, ਉਹ ਗਠੜੀ ਗਠੜੀ ਹੈਗੀ, ਉਹਦੇ ਵਿੱਚ ਹੁੱਕਾ ਸੀਗਾ ਅਤੇ ਇਹਨੂੰ ਕਹਿੰਦੇ ਵੀ ਭਾਈ ਜੈ ਸਿੰਘ ਤੇ ਚੱਕ ਕੇ ਲੈ ਕੇ ਜਾ। ਜਦੋਂ ਇਹਨੇ ਦੇਖਿਆ ਹੁੱਕੇ ਦਾ ਮੂੰਹ ਜਿਹਾ ਤੁਹਾਨੂੰ, ਕਹਿੰਦਾ ਨਾ, ਮੈਂ ਤਾਂ ਗੁਰੂ ਦਾ ਸਿੱਖ ਹਾਂ, ਮੈਂ ਨਹੀਂ ਇਹ ਕੰਮ ਕਰ ਸਕਦਾ। ਕਹਿੰਦੇ ਫਿਰ ਉਹਦੇ ਉਹਦੇ ਬੱਚਿਆਂ ਨੂੰ ਵੀ ਸ਼ਹੀਦ ਕਰ ਦਿੱਤਾ, ਨੂੰਹ ਸੀ ਅਤੇ ਬੇਟੇ ਅਤੇ ਨਾਲ ਇਹਨਾਂ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਪਾਪੀਆਂ ਨੇ। ਇਹ ਭਾਈ ਭਗਤ ਸਿੰਘ ਜੀ, ਜਿਨ੍ਹਾਂ ਦੀ ਆਪਾਂ ਆਮ ਫੋਟੋਆਂ ਦੇਖਦੇ ਹਾਂ, ਤਸਵੀਰਾਂ ਦੇਖਦੇ ਹਾਂ, ਅਤੇ ਦੇਸ਼ ਦੀ ਖਾਤਰ ਜਿਨ੍ਹਾਂ ਨੇ ਆਪਣਾ ਕੁਰਬਾਨੀ ਦੇ ਦਿੱਤੀ, ਫਾਂਸੀਆਂ 'ਤੇ ਚੜ੍ਹ ਗਏ। ਸਿੱਖ ਇਤਿਹਾਸ ਮੂਰਤੀਆਂ ਨੂੰ ਮੱਥਾ ਟੇਕਣਾ ਮਨ੍ਹਾ ਹੈ। ਹਾਂ, ਕਿਸੇ ਵੀ ਮੂਰਤੀਆਂ ਨੂੰ ਮੱਥਾ ਨਹੀਂ ਟੇਕਣਾ, ਇਹ ਗੁਰੂ ਪਾਤਸ਼ਾਹ ਜੀ ਦਾ ਹੁਕਮ ਹੈ। ਸੋ ਆ ਗਿਰਜਾਂ ਦਰੱਖਤ ਦੇ ਉੱਤੇ ਬੈਠੇ, ਅੱਗੇ ਗਿਰਜਾਂ ਬਹੁਤ ਹੁੰਦੀਆਂ ਸੀ।
ਪਾਸੇ ਪਾਸੇ ਬਣਾਇਆ ਹੋਇਆ ਸੀਗਾ। ਫਰੀਦ ਜੀ ਦੀ ਬਣੀ ਹੋਈ ਸੀ ਵੀਡੀਓ ਫੋਟੋ, ਫਰੀਦ ਕਨੀ ਕਬੀਰ ਜੀ ਦੀ, ਕਬੀਰ ਜੀ ਦੀ।
ਹੈਂ, ਉਹ ਫਰੀਦ ਦੀ ਆ, ਕਾਗਾ ਕਰੰਗ ਟਰੋਲਿਆ ਸਗਲਾ ਖਾਇਆ ਮਾਸ।
ਫਰੀਦ ਕਿੱਥੇ ਆ? ਚਿੜੀਆ ਘਰ ਦੀ ਬਣੀ ਸੀ।
ਹਾਂ, ਚਿੜੀਆ ਘਰ ਦੇ ਵਿੱਚ ਲੱਗੀ ਹੋਈ ਸੀ ਉਹ ਫੋਟੋ। ਹਾਂ, ਇਹਦੇ ਨੈਣਾ ਮਤ ਸੋਹ ਫਿਰ ਦੇਖਣ ਕੀ ਆਸ।
ਆਏ ਪਰ ਸ਼ਹੀਦ ਕਰਤਾਰ।
ਹਾਂ, ਕਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ, ਉਹ ਇਸ ਤਰ੍ਹਾਂ ਉਹ ਚਿੜੀਆ ਘਰ ਦੇ ਵਿੱਚ ਮੂਹਰਲੇ ਪਾਸੇ ਲੱਗੀ ਹੋਈ ਸੀ ਉਹ ਫੋਟੋ।
ਉਹ ਉਤਲੇ ਕਾ ਤੱਕ ਤੱਕ
ਹਾਂ, ਭਾਈ ਸ਼ਹੀਦ ਕਰਤਾਰ ਸਿੰਘ ਜੀ ਸਰਾਭਾ, ਦਰਸ਼ਨ ਕਰੋ ਜੀ। ਦੇਸ਼ ਦੀ ਖਾਤਰ ਕੁਰਬਾਨੀਆਂ ਦੇ ਗਏ। ਅਤੇ ਭਾਈ ਦਿਆਲਾ ਸਿੰਘ ਜੀ ਦੀ, ਭਾਈ ਦਿਆਲਾ ਜੀ ਦੀ ਆ ਗਈ ਫੋਟੋ, ਫੇਰ ਇੱਧਰ ਤਸਵੀਰ। ਮਤੀ ਦਾਸ ਜੀ ਆਰੇ ਦੇ ਨਾਲ ਚੀਰੇ ਜਾ ਰਹੇ ਨੇ ਗੁਰੂ ਦੇ ਪਿਆਰੇ। ਅਤੇ ਉਹ ਭਾਈ ਕਨ੍ਹਈਆ ਜੀ ਜਲ ਛਕਾ ਰਹੇ ਨੇ ਮਸਕ ਰਾਹੀਂ, ਦੁਸ਼ਮਣਾਂ ਨੂੰ ਵੀ ਛਕਾਈ ਜਾਂਦੇ ਨੇ। ਅਤੇ ਕਿਸੇ ਨੇ ਸ਼ਿਕਾਇਤ ਕਰ ਦਿੱਤੀ ਕਲਗੀਆਂ ਵਾਲੇ ਪਾਤਸ਼ਾਹ ਜੀ ਅੱਗੇ ਕਿ ਪਾਤਸ਼ਾਹ ਜੀ, ਜਿਨ੍ਹਾਂ ਨੂੰ ਅਸੀਂ ਮਾਰਦੇ ਹਾਂ ਉਹਨਾਂ ਨੂੰ ਪਾਣੀ ਛਕਾ ਪਿਆ ਕਰਕੇ ਤਕੜਾ ਕਰ ਦਿੰਦੇ ਨੇ, ਉਹ ਫਿਰ ਲੜਨ ਵਾਸਤੇ ਤਿਆਰ ਹੋ ਜਾਂਦੇ ਨੇ। ਗੁਰੂ ਪਾਤਸ਼ਾਹ ਜੀ ਨੇ ਬੁਲਾਇਆ, ਭਾਈ ਕਨ੍ਹਈਆ ਇਹ ਕੀ ਕਰਦੇ ਹੋ ਤੁਸੀਂ?
ਕਹਿੰਦੇ ਪਾਤਸ਼ਾਹ ਜੀ, ਮੈਨੂੰ ਤਾਂ ਸਭ ਦੇ ਵਿੱਚੋਂ ਦੀ ਤੁਸੀਂ ਹੀ ਦਿਖਾਈ ਦਿੰਦੇ ਹੋਗੇ। ਆ ਦੇਖੋ, ਮੁਸਲਮਾਨਾਂ ਨੂੰ ਪਾਣੀ ਪਿਲਾਈ ਜਾਂਦੇ ਨੇਗੇ। ਤੇ ਪਾਤਸ਼ਾਹ ਜੀ, ਮੈਨੂੰ ਤਾਂ ਤੁਸੀਂ ਸਭ ਕਾ ਪਾਸੇ ਤੁਸੀਂ ਹੀ ਦਿਖਾਈ ਦਿੰਦੇ ਹੋ। ਤਾਂ ਗੁਰੂ ਪਾਤਸ਼ਾਹ ਜੀ ਰਹਿਮਤਾਂ ਦੇ ਸਾਗਰ ਕਹਿਣ ਲੱਗੇ, ਚੰਗਾ ਭਾਈ ਕਨ੍ਹਈਆ ਜੀ, ਆਹ ਮਲਮ ਤੇ ਪੱਟੀ ਵੀ ਲੈ ਜਾਓ ਤੇ ਨਾਲ ਮਲਮ ਪੱਟੀ ਵੀ ਕਰ ਦਿਆ ਕਰੋ। ਤੇ ਗੁ- ਗੁਰੂ ਪਾਤਸ਼ਾਹ ਜੀ ਐਸੇ ਦਇਆ ਦਇਆ ਦੇ ਸਾਗਰ ਤੇ ਮਲਮ ਪੱਟੀ ਵੀ ਨਾਲ ਹੀ ਦੇ ਦਿੱਤੀ ਤੇ ਮਲਮ ਪੱਟੀ ਵੀ ਨਾਲ ਕਰਨ ਲੱਗ ਗਿਆ। ਸੋ ਐਸੇ ਹੈ ਸਿੱਖ ਧਰਮ ਦੇ ਵਿੱਚ ਦਇਆ। ਤਾਂ ਹੀ ਤਾਂ ਕਲਗੀਧਰ ਪਾਤਸ਼ਾਹ ਜੀ ਨੇ ਜਦੋਂ ਅੰਮ੍ਰਿਤ ਛਕਾਉਣ ਵੇਲੇ ਕਹਿੰਦੇ ਕੋਈ ਉੱਠੋ ਕੋਈ ਸਿੰਘ, ਤਾਂ ਭਾਈ ਦਇਆ ਸਿੰਘ ਜੀ ਸਭ ਤੋਂ ਪਹਿਲਾਂ ਉੱਠਦੇ ਨੇ। ਸੋ ਦਇਆ ਜ਼ਰੂਰੀ ਹੈ ਧਰਮ ਕਮਾਉਣ ਵਾਸਤੇ। ਸੋ ਇਹ ਦਰਸ਼ਨ ਕਰ ਰਹੇ ਹਾਂ ਅਸੀਂ ਮਹਿੰਦਿਆਣਾ ਸਾਹਿਬ ਜੀ ਦੇ, ਤੋਂ ਗੁਰੂ ਜੀ ਨੇ ਕਿਰਪਾ ਕੀਤੀ ਹੈ। ਸੋ ਸ਼ੁਕਰਾਨਾ ਕਰਨ ਵਾਸਤੇ ਆਏ ਹਾਂ। ਗੁਰੂ ਪਾਤਸ਼ਾਹ ਜੀ ਨੇ ਗੱਡੀ ਦੀਆਂ ਬਖਸ਼ਿਸ਼ਾਂ ਕੀਤੀਆਂ ਨੇ ਸ਼ੁਕਰਾਨੇ ਵਜੋਂ। ਤੇ ਇਹ ਪੁੱਤਰ ਜੀ ਸਾਡੇ ਕਾਕਾ ਜੀ ਹਰਮਨਜੋਤ, ਕੀ ਨਾਮ ਆ ਭਾਈ ਤੁਹਾਡਾ? ਕੀ ਨਾਮ ਆ ਦੱਸੋ? ਹਰਮਨਜੋਤ ਕੌਰ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਮਨੀ ਸਿੰਘ ਜੀ ਨੇ, ਜਿਨ੍ਹਾਂ ਦਾ ਬੰਦਾ ਬੰਦ ਬੰਦ ਕਟਾਇਆ ਕੱਟਿਆ ਜਾ ਰਿਹਾ ਹੈਗਾ ਜ਼ਾਲਮਾਂ ਨੇ।
ਬੰਦ ਬੰਦ ਕੱਟਿਆ ਗਿਆ। ਉਹਨਾਂ ਸਾਰਿਆਂ ਨੂੰ ਕੱਟਤਾ ਜਿਹੜੀ ਬੰਦ ਬੰਦ ਹੋਰ ਆਏ
ਹਾਂ ਬੇਟੇ, ਹਾਂਜੀ। ਬਾਬਾ ਬੰਦਾ ਸਿੰਘ ਬਹਾਦਰ ਨੂੰ ਫਕਸੀਅਰ ਬਾਦਸ਼ਾਹ ਦੇ ਹੁਕਮ ਤੇ ਤਸੀਹੇ ਦੇ ਰਹੇ ਹਨ ਜ਼ਾਲਮ ਜਲਾਦ। ਜੰਬੂਰਾਂ ਦੇ ਨਾਲ ਮਾਸ ਪੱਟ ਰਹੇ ਨੇ ਪਾਪੀ ਦੇਖੋ। ਤੇ ਉਹਨਾਂ ਦੇ ਪੁੱਤਰ ਦਾ ਕਲੇਜਾ ਕੱਢ ਕੇ ਪਾਪੀਆਂ ਨੇ ਉਹਨਾਂ ਦੇ ਮੂੰਹ ਦੇ ਵਿੱਚ ਪਾਇਆ। ਤੋ ਜੋ ਬ- ਸਿੰਘਾਂ ਨੂੰ ਕਿਵੇਂ ਸ਼ਹੀਦ ਸ਼ਹੀਦ ਕੀਤੇ ਜਾ ਰਹੇ ਨੇ, ਪਰ ਸ਼ਹੀਦ ਆਪਣੇ ਸਿੱਖੀ ਸਿਦਕ ਤੋਂ ਨਹੀਂ ਡੋਲੇ ਸਿੰਘ। ਭਾਈ ਸਵੇਗ ਸਿੰਘ, ਭਾਈ ਸਹਿਬਾਜ ਸਿੰਘ ਪਿਓ ਪੁੱਤਰਾਂ ਨੂੰ ਚਰਖੜੀਆਂ ਦੇ ਉੱਤੇ ਚੜਾਇਆ ਜਾ ਰਿਹਾ ਹੈ। ਇਹ ਉਸ ਸਮੇਂ ਦਾ ਦ੍ਰਿਸ਼ ਦਿਖਾਇਆ ਗਿਆ ਹੈ ਤੇ ਮਹਿੰਦਿਆਣਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ। ਜੀ ਵਾਹਿਗੁਰੂ ਜੀ, ਇਹ ਹੈ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੂੰ ਪੂਹਲੇ ਪਿੰਡ ਦੇ ਰਹਿਣ ਵਾਲੇ ਸੀ ਤੇ ਇਹਨਾਂ ਨੂੰ ਖੋਪੜੀ ਉਤਾਰੀ ਗਈ ਤੇ ਕੇਸ ਨਹੀਂ ਕਤਲ ਹੋਣ ਹੋਣ ਦਿੱਤੇ ਇਸ ਗੁਰਸਿੱਖ ਨੇ। ਇਹ ਹਨ ਜੀ ਅਕਾਲੀ ਫੂਲਾ ਸਿੰਘ ਜੀ ਨਿਹੰਗ ਸਿੰਘ, ਤੇ ਅੱਗੇ ਹੈ ਹਰੀ ਸਿੰਘ ਜੀ ਨਲੂਆ ਹੈ, ਭਾਈ ਬਘੇਲ ਸਿੰਘ ਜੀ। ਤੇ ਬੜੇ ਸੋਹਣੇ ਬਣਾਏ ਹੋਏ ਨੇ ਆਰਟਿਸਟ ਨੇ, ਕਮਾਲ ਕੀਤੀ ਹੋਈ ਹੈ। ਪੱਕੀਆਂ ਦੁਕਾਨਾਂ ਨੇ ਇਹ, ਹਜੇ ਹੁਣ ਵਿਚਾਰੇ ਹੌਲੀ ਹੌਲੀ ਖੋਲ੍ਹਣਗੇ। ਹਾਂ, ਸਫਾਈ ਸਫੂਈ ਕਰਦੇ ਨੇਗੇ। ਹਾਂਜੀ ਵਾਹਿਗੁਰੂ ਜੀ। ਹਾਂਜੀ ਹਰਮਨਜੋਤ, ਹੋ ਗਏ ਦਰਸ਼ਨ ਬੇਟੇ? ਆਹਾ ਆਹਾ,
ਆਹਾ ਹਰਮਨ ਫੜ ਮੇਰਾ।
ਹੋ ਗਏ ਜੀ, ਹੋ ਗਏ ਜੀ ਦਰਸ਼ਨ। ਇੱਧਰ ਚੱਕੋ ਆ, ਸ਼ਾਬਾਸ਼।
ਹਰਮਨਜੋਤ, ਪਾਣੀ।
ਹਾਂਜੀ, ਤੁਰਨ ਸਿੱਖਦੇ ਨੇ। ਮਹਿੰਦਿਆਣਾ ਸਾਹਿਬ ਗਏ, ਫਿਰ ਭੱਜ ਭੱਜ ਕੇ ਆਇਆ ਕਰਨਗੇ, ਫਿਰ ਦਰਸ਼ਨ ਮੇਲੇ ਕਰਿਆ ਕਰਨਗੇ ਗੁਰੂਆਂ ਦੇ ਹਰਮੰਦਰ ਸਾਹਿਬ ਵਿਖੇ, ਮਹਿੰਦਿਆਣਾ ਸਾਹਿਬ ਵਿਖੇ। ਹਾਂਜੀ, ਚੱਕੋ ਇੱਧਰ, ਸ਼ਾਬਾਸ਼। ਹੌਲੀ ਫਿਰ ਸੰਗਤ ਉਦੋਂ ਹੀ ਉਦੋਂ ਹੀ ਆਉਣ ਲੱਗਦੀ ਹੈ ਨਾ। ਸੰਗਤ ਦਸ ਵਜੇ ਦੇ ਕਰੀਬ ਜ਼ਿਆਦਾ ਆਉਣ ਲੱਗਦੀ। ਹਾਂ, ਫਿਰ ਠੰਡੇ ਠੰਡੇ ਆਪਣੇ ਵਾਂਗੂ ਘੱਟ ਘਰ ਸੰਗਤਾਂ ਆਉਂਦੀਆਂ। ਆਪਾਂ ਫਿਰ ਠੰਡੇ ਠੰਡੇ ਮੋਰਚਾ ਮਾਰ ਲਿਆ, ਗੁਰੂ ਜੀ ਦੇ ਦਰਸ਼ਨ ਕਰ ਲਏ ਤੇ ਹੋਰ ਬਹੁਤ ਕੰਮ ਕਰਨੇ ਹੁੰਦੇ ਨੇ ਫਿਰ ਦੁਨੀਆ। ਇਹ ਥਾਰ ਮੂਹਰਲੇ ਪਾਸੇ ਵੀ ਲਿਖਿਆ ਹੁੰਦਾ, ਇੱਥੇ ਸ਼ੀਸ਼ੇ ਤੇ ਵੀ ਹੈ ਨਾ, ਸਾਈਡਾਂ ਤੇ। ਚਲੋ ਜੀ, ਵਾਹਿਗੁਰੂ ਜੀ। ਚਲੋ ਜੀ, ਦਰਸ਼ਨ ਮੇਲੇ ਕਰਕੇ ਹੁਣ ਅਸੀਂ ਗੁਰੂ ਜੀ ਦੀ ਕਿਰਪਾ ਦੇ ਨਾਲ ਵਾਪਸ ਜਾਂਦੇ ਹਾਂ। ਕਲਗੀਧਰ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ, ਧੰਨ ਕੋਟਾਨ ਕੋਟ ਧੰਨਵਾਦ। ਫਿਰ ਦਰਸ਼ਨ ਮੇਲੇ ਕਰਾਂਗੇ ਜਦੋਂ ਪਾਤਸ਼ਾਹ ਜੀ ਫਿਰ ਹੁਕਮ ਕਰੋਗੇ। ਜਹ ਜਾਈਏ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਮਹਿੰਦਿਆਣੇ ਸਾਹਿਬ ਦੇ ਦਰਸ਼ਨ ਬਹੁਤ ਵਧੀਆ ਹੋਏ ਹਨਾ, ਮੂਰ ਤਸਵੀਰਾਂ।
ਹਾਂਜੀ ਹਾਂਜੀ, ਬਹੁਤ ਸੋਹਣੀਆਂ ਸੀਗੀਆਂ।
ਤਸਵੀਰਾਂ ਬਹੁਤ ਸੋਹਣੀਆਂ ਸੀਗੀਆਂ।
ਹਾਂ, ਤਸਵੀਰਾਂ ਬਹੁਤ ਸੋਹਣੀਆਂ ਸੀ।
ਬਹੁਤ ਵਧੀਆ ਆਰਟਿਸਟਾਂ ਨੇ ਬਣਾ ਰੱਖੀਆਂ ਨੇਗੀਆਂ।
ਹਾਂ ਹਾਂ।
ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੇ ਨਾ ਮਹਿੰਦੀ ਦਾ ਦਰਖਤ ਹੁੰਦਾ ਸੀ, ਮਹਿੰਦੀ ਦਾ, ਤਾਂ ਹੀ ਇਹਨੂੰ ਮਹਿੰਦਿਆਣਾ ਕਿਹਾ ਜਾਂਦਾ ਗਾ।
ਹਾਂਜੀ।
ਜਦੋਂ ਗੁਰੂ ਪਾਤਸ਼ਾਹ ਜੀ ਇੱਥੇ ਆਏ ਤਾਂ ਮਹਿੰਦੀ ਦੇ ਦਰਖਤ ਦੇ ਨਾਲ ਗੁਰੂ ਪਾਤਸ਼ਾਹ ਜੀ ਨੇ ਘੋੜਾ ਬੰਨ੍ਹਤਾ।
ਹਾਂਜੀ। ਹਾਂਜੀ।
ਘੋੜਾ ਬੰਨ੍ਹ ਕੇ ਤੇ ਉਦੋਂ ਬਾਅਦ ਗੁਰੂ ਪਾਤਸ਼ਾਹ ਜੀ ਫਿਰ ਇਸ਼ਨਾਨ ਪਾਣੀ ਕਰਕੇ ਸਾਰੇ ਸਿੰਘਾਂ ਨੇ ਫਿਰ ਇੱਥੇ ਪਾਠ ਕੀਤਾ।
ਹਾਂਜੀ।
ਪਾਠ ਕਰਕੇ ਫਿਰ ਅੱਗੇ ਵਿਚਾਰ ਬਣਾਈ ਕਿ ਆਪਾਂ ਹੁਣ ਕਿਵੇਂ ਅੱਗੇ ਜਾਣਾ ਹੈ।
ਹਾਂਜੀ।
ਸੋ ਬਹੁਤ ਸੰਗਤਾਂ ਇੱਥੋਂ ਦੂਰੋਂ ਦੂਰੋਂ ਆਉਂਦੀਆਂ ਨੇ ਭਾਈ ਦਰਸ਼ਨ ਕਰਨ ਵਾਸਤੇ, ਬਾਹਰਲੇ ਦੇਸ਼ਾਂ ਤੋਂ ਕੀ। ਤੇ ਹੁਣ ਅਸੀਂ ਚੱਲੇ ਹਾਂ ਪਿੰਡ ਨੂੰ ਤੇ ਪਿੰਡ ਨਿਹਾਲੂਵਾਲ ਜਾ ਕਰਕੇ ਗੁਰੂ ਜੀ ਦਾ ਸ਼ੁਕਰਾਨਾ ਕਰਾਂਗੇ ਜੀ।
ਹਾਂਜੀ।
ਹਾਂ।
ਬਸ।
ਤਸਵੀਰਾਂ ਬਹੁਤ ਵਧੀਆ ਨੇ।
ਹਾਂ, ਬਹੁਤ ਵਧੀਆ ਤਸਵੀਰਾਂ ਬਣੀਆਂ ਨੇ।
ਤੇ ਫਿਰ ਕਿਤੇ ਮੌਕਾ ਮਿਲਿਆ, ਗੁਰੂ ਜੀ ਨੇ ਕਿਰਪਾ ਕੀਤੀ ਤੇ ਆਪਾਂ ਫੇਰ ਦਰਸ਼ਨ ਮੇਲੇ ਕਰਾਂਗੇ। ਠੀਕ ਹੈ ਜੀ।
ਠੀਕ ਹੈ।
ਜੀ ਵਾਹਿਗੁਰੂ ਜੀ, ਘਰੇ ਆ ਗਏ ਹਾਂ। ਸਤਿਗੁਰੂ ਜੀ ਦਾ ਕੋਟਾਨ ਕੋਟ ਧੰਨਵਾਦ, ਕਲਗੀਆਂ ਵਾਲੇ ਪਾਤਸ਼ਾਹ ਜੀ ਦਾ। ਗੁਰੂ ਪਾਤਸ਼ਾਹ ਜੀ ਮਿਹਨਤਾਂ ਨੂੰ ਫਲ ਲਾਉਂਦੇ ਨੇ ਤੇ ਆਪਣੇ ਦਰਸ਼ਨ ਦਿਦਾਰੇ ਕਹਿੰਦ ਕਰਦੇ ਨੇ ਤੇ ਬਾਣੀ ਬਾਣੇ ਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਜੋੜ ਕੇ ਰੱਖਣ, ਚੜ੍ਹਦੀਆਂ ਕਲਾਂ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ਣ ਪਰਿਵਾਰ ਉੱਤੇ ਤੇ ਇਸੇ ਤਰ੍ਹਾਂ ਹੀ ਗੁਰੂ ਜੀ ਦੇ ਨਾਲ ਪਿਆਰ ਬਣਿਆ ਰਹੇ ਬੱਚਿਆਂ ਦਾ, ਸਾਡਾ। ਤੇ ਅਸੀਂ ਹੁਣ ਦਰਸ਼ਨ ਮੇਲੇ ਕਰਕੇ ਆ ਗਏ ਹਾਂ ਆਪਣੇ ਘਰ ਦੇ ਵਿੱਚ। ਸੋ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸੋ ਵਧੀਆ ਲੱਗੇ ਵੀਡੀਓ ਸ਼ੇਅਰ ਕਰਿਓ ਜੀ।